ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਬੈਠੇ ਆਪਣੇ ਘਰ ਦੇ ਵਿੱਚ, ਤੇ ਬਾਕੀ ਸਾਰੀਆਂ ਹੀ ਸੰਗਤਾਂ ਨੂੰ ਦੇਸਾਂ ਵਿਦੇਸਾਂ ਵਿੱਚ ਬੈਠੀਆਂ ਵੀ ਅੱਜ ਚੌਵੀ ਅਗਸਤ, ਨੌ ਭਾਦੋਂ, ਸ਼ੁਭ ਐਤਵਾਰ ਦਾ ਦਿਨ ਹੈ। ਪਹਿਲੇ ਪ੍ਰਕਾਸ਼ ਪੁਰਬ ਦੀਆਂ ਜਿਹੜੀਆਂ ਸਿੱਖ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਐਤਵਾਰ ਕਰਕੇ ਤੁਹਾਨੂੰ ਪਤਾ ਵੀ ਬੱਚੇ ਵੀ ਘਰ ਦੇ ਵਿੱਚ ਹੈ। ਚਲੋ ਸਾਡੀ ਜਿਹੜੀ ਰੁਟੀਨ ਹੈ ਵੀ ਐਤਵਾਰ ਨੂੰ ਤਕਰੀਬਨ ਵੀ ਬੱਚਿਆਂ ਨੂੰ ਲੈ ਕੇ ਵੀ ਕਿਸੇ ਨਾ ਕਿਸੇ ਗੁਰੂ ਘਰ ਦੇ ਵਿੱਚ ਅਸੀਂ ਮੱਥਾ ਜ਼ਰੂਰ ਟੇਕ ਕੇ ਆਉਂਦੇ ਹਾਂ। ਚਲੋ ਹੁਣ ਬਾਕੀ ਹਰੇਕ ਦੀ ਆਪਣੀ ਆਪਣੀ ਸੋਚ ਹੈ। ਕਈ ਬੰਦੇ ਕਹਿੰਦੇ ਵੀ ਬਾਹਰ ਘੁੰਮਣਾ ਚਾਹੀਦਾ, ਵੀ ਸਾਡੀ ਇਹੀ ਸੋਚ ਹੈ ਵੀ ਚਲੋ ਪੰਜ ਤੋਂ ਛੇ ਦਿਨ ਜਿਹੜੇ ਬੱਚੇ ਆ ਉਹ ਸਕੂਲ ਜਾਂਦੇ ਆ, ਵੀ ਨਾਲੇ ਚਲੋ ਇਹ ਵੀ ਨਹੀਂ ਹੈਗਾ ਵੀ ਸਾਰੀ ਦਿਹਾੜੀ, ਅਸੀਂ ਦਸ ਕੁ ਵਜੇ ਤੱਕ ਤਕਰੀਬਨ ਆਪਣੇ ਘਰ ਮੁੜ ਆਉਂਦੇ ਆ ਮੱਥਾ ਟੇਕ ਕੇ, ਕਿਉਂਕਿ ਸਾਡੇ ਲਾਗ ਉਰੇ ਤੇ ਸੱਤ ਕਿਲੋਮੀਟਰ ਵੀ ਬਹੁਤ ਬੜਾ ਤੁਹਾਨੂੰ ਪਤਾ ਹੈ ਵੀ ਧਾਮ ਜਿਹੜਾ ਗੁਰੂ ਘਰ ਹੈ, ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ, ਵੀ ਅਸੀਂ ਉੱਥੇ ਤਾਂ ਜ਼ਰੂਰ ਮੱਥਾ ਟੇਕਦੇ ਆ। ਕਿਉਂਕਿ ਚਲੋ ਘਰ ਦੀਆਂ ਕਈ ਤੁਹਾਨੂੰ ਪਤਾ ਵੀ ਕੋਈ ਚੀਜ਼ ਲੈਂਦੇ ਸੀ ਖੁਸ਼ੀ ਵੀ ਹੁੰਦੀ ਹੈ, ਕਿਸੇ ਚੀਜ਼ ਲੈਣੀ ਹੈ, ਕਿਸੇ ਚੀਜ਼ ਦੀ ਪ੍ਰਾਪਤੀ ਬੰਦਾ ਬਹੁਤ ਅਰਦਾਸਾਂ ਹੁੰਦੀਆਂ। ਤਾਂ ਅਸੀਂ ਵੀ ਤੁਹਾਨੂੰ ਪਤਾ ਵੀ ਅਸੀਂ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਹੈ ਜਿਹੜਾ, ਉਹ ਅਸੀਂ ਫਿਰ ਜ਼ਰੂਰ ਜਾਂਦੇ ਆ। ਚੀਜ਼ ਲੈਣ ਤੋਂ ਬਾਅਦ ਖੁਸ਼ੀ ਹੁੰਦੀ ਤਾਂ ਉਹਨਾਂ ਮਹਾਰਾਜ ਉੱਥੇ ਧੰਨਵਾਦ ਕਰਨ ਜਾਂਦੇ ਵੀ ਮਹਾਰਾਜ ਤੁਸੀਂ ਦਿੱਤੀ ਹੈ। ਵੀ ਬੱਚਿਆਂ ਨੂੰ ਲੈ ਕੇ ਵੀ ਐਤਵਾਰ ਨੂੰ ਰੁਟੀਨ ਬਣੀ ਵੀ ਹੈ ਵੀ ਉਰੇ ਗੁਰਦੁਆਰਾ ਸਾਡੇ ਲਾਗ ਜਾਗ ਤਖਤ ਸਾਹਿਬ ਮੰਡ, ਉੱਥੇ ਵੀ ਜਾਈ ਜਾਣਾ। ਹੁਣ ਦੇਖੋ ਐਤਵਾਰ ਦੀ ਛੁੱਟੀ ਹੈ ਅੱਜ ਵੀ, ਹੁਣ ਇਹ ਪੰਮੂ ਕਹਿੰਦਾ ਤੇ ਜਸ਼ਨ ਵੀ ਮੰਡ ਵਾਲੇ ਗੁਰਦੁਆਰੇ ਜਾਣਾ। ਪਾਪਾ ਜੀ ਵੀ ਗਏ ਵੇ ਉੱਥੇ। ਪਾਪਾ ਜੀ ਦੀ ਵੀ ਤੁਹਾਨੂੰ ਦੱਸ ਦਿੰਦਾ, ਪਾਪਾ ਜੀ ਦੀ ਰੁਟੀਨ ਦੇਖੋ ਕਿਆ ਏ ਵੀ ਡੇਲੀ ਹੁਣ ਕੰਮ ਹੈ ਨਹੀਂ ਤੁਹਾਨੂੰ ਪਤਾ ਘਰ, ਵੀ ਸੁਬਾਹ ਉਹਨਾਂ ਨੇ ਸੱਤ ਕੁ ਵਜੇ ਚੱਲ ਜਾਣਾ, ਲੰਗਰ ਹਾਲ ਆ ਉੱਥੇ। ਵੀ ਚਲੋ ਹੋਰ ਵੀ ਹੱਥੀਂ ਆਪਣੀ ਸੇਵਾ ਕਰੀ ਜਾਂਦੇ ਆ, ਵੀ ਗੁਰਦੁਆਰੇ ਚੱਲ ਜਾਂਦੇ, ਸ਼ਾਮ ਨੂੰ ਪੰਜ ਕੁ ਵਜੇ ਆ ਜਾਂਦੇ, ਕਿਉਂਕਿ ਖੇਤਾਂ ਦਾ ਵੀ ਤੁਹਾਨੂੰ ਪਤਾ ਹੁਣ ਮੋਟਰਾਂ ਹੀ ਚੱਲਦੀਆਂ। ਸੋ ਮੈਂ ਤੇ ਮਨੋ ਕਰੀ ਜਾਂਦਾ ਮਾੜਾ ਮੋਟਾ, ਹੁਣ ਰੇ ਸਪਰੇਹਾਂ ਦਾ ਕੰਮ ਆ ਜਿਹੜਾ ਉਹ ਕਰਵਾ ਦੇਣੀ। ਬਾਕੀ ਦੇਖ ਰੇਖ ਆ ਤੁਹਾਨੂੰ ਪਤਾ ਚੂਹੇ ਤੇ ਘੁੰਮਣਾ ਜ਼ਰੂਰ ਪੈਂਦਾ। ਤੇ ਫਾਦਰ ਸਾਹਿਬ ਤਾਂ ਚਲੇ ਜਾਂਦੇ ਆ, ਬਾਕੀ ਹੁਣ ਬੱਚੇ ਦੋਹੇ ਤਿਆਰ ਹੈ ਵੀ ਇਹਨਾਂ ਨੂੰ ਉੱਥੇ ਮੱਥਾ ਟਿਕਾ ਲਿਆਉਣਾ। ਬਾਕੀ ਦੁਬਾਰਾ ਤੋਂ ਫੇਰ ਸਾਰਾ ਹੀ ਵੀ ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ ਸਾਰਿਆਂ ਨੂੰ ਹੀ ਪਹਿਲੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵੇ ਜੀ। ਤੇ ਬਾਕੀ ਹੁਣ ਬੱਚਿਆਂ ਨਾਲ ਵੀ ਤੁਹਾਨੂੰ ਮਿਲਾ ਦਿੰਦੇ ਆ। ਜਸ਼ਨ ਆ ਜਿਹੜੀ ਉਹ ਸਾਡੀ ਬਾਈ ਕੈਮਰਾ ਗਰਲ ਬਣੀ ਵੀ ਆ, ਉਹਨਾਂ ਨਾਲ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਲੈ ਵੀ ਜਸ਼ਨ, ਹੁਣ ਤੇਰਾ ਪੈਰ ਠੀਕ ਹੈ?
ਹਾਂਜੀ, ਹੁਣ ਤਾਂ ਫਰਕ ਹੈ।
ਹਨਾ?
ਹਾਂਜੀ।
ਲੋ ਬਾਈ, ਜਸ਼ਨ ਤੁਰਦੀ ਥੋੜੀ ਜਿਹੀ ਹੌਲੀ ਹੌਲੀ ਹੈ, ਵੀ ਫਰਕ ਪੈ ਗਿਆ। ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਕਿੱਧਰ ਘੁੰਮੀ ਜਾਂਦੀ ਹੈ?
ਮੈਂ ਟੈਂਕੀ ਭਰ ਕੇ ਹਟੀ ਹਾਂ ਜੀ, ਮੋਟਰ ਬੰਦ ਕਰਕੇ ਆਈ।
ਲੈ ਬਈ, ਤੇਰਾ ਬਾਈ ਇਹਦਾ ਘਰ ਦਾ ਕੰਮ ਆ, ਇਹਦੇ ਨਾਲ ਜਾ ਕੇ ਆਉਂਗਾ ਸ੍ਰੀ ਚਮਕੌਰ ਸਾਹਿਬ, ਮੱਥਾ ਟੇਕ ਕੇ ਆਉਂਗਾ, ਆ ਕੇ ਤਿਆਰ ਹੋ ਜਾ।
ਹਾਂਜੀ।
ਇੱਧਰ ਇਹ ਦੋ ਬੰਦੇ ਬਾਈ ਪਹਿਲਾਂ। ਹਾਂ ਬਈ, ਮੰਡ ਵਾਲੇ ਗੁਰਦੁਆਰੇ ਮੱਥਾ ਟੇਕਣਾ ਤਾਂ ਨਾ ਬਾਈ, ਸਵੇਰ ਦਾ ਕਹੀ ਜਾਂਦਾ। ਚਲੋ ਇਹਨੂੰ ਐਂ ਹੁੰਦਾ ਵੀ ਮੋਟਰਸਾਈਕਲ ਪਰ ਨਾਲੇ ਜਾ ਆਉਂਗਾ। ਦੇਖੋ ਵੀ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਤਾਂ, ਸੋ ਇਸ ਕਰਕੇ ਇਕੱਲੇ ਬਾਹਰ ਨੂੰ ਆ ਜਿਹੜਾ ਸਿਰ ਨਲਾ ਹੋ ਗਿਆ। ਤਿਉਹਾਰਾਂ ਦਾ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਨਾ ਇੱਕ ਦਿਨ ਵੀ ਕਿਹੜਾ ਕਾਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਡਰੈਸਾਂ ਡਰੂਸਾਂ ਵੀ ਮੈਂ ਇਕੱਲੇ ਧੋਤੀਆਂ, ਫਿਰ ਨਹਾ ਤੇ ਸ਼ਾਮ ਜੇ ਨੂੰ।
ਸੋ ਇਸ ਕਰਕੇ
ਚਲ ਹੁਣ ਆਏ ਵੀ ਸਾਜਰੇ ਤਾਂ ਹੀ ਸਿਰ ਬਾਹ ਹੋ ਗਏ ਫਿਰ ਤੇਲ ਤੂਲ ਲਾ ਕੇ।
ਹੂੰ ਹੂੰ ਠੀਕ ਹੈ ਨਾ ਜੀ।
ਜਾਣੀ ਜਸ਼ਨ ਨੇ ਕੱਲ ਥੋੜਾ ਜਿਹਾ ਮਨ ਖਰਾਬ ਕਰਤਾ ਤਾ ਵੀ ਇੰਨਾ ਕਿਹਾ ਵਾਹਿਗੁਰੂ ਦੀ ਕਿਰਪਾ ਨਾਲ ਵੀ ਜ਼ਿਆਦਾ ਸੱਟ ਤੇ ਬਚ ਗਈ ਆ।
ਚੱਲ ਕੋਈ ਨਹੀਂ। ਆਹੋ, ਤਾਂ ਤਾਂ ਮੈਨੂੰ ਫੋਨ ਕਰਿਆ, ਡਰ ਗਈ ਬਾਈ ਇਹ, ਕਹਿੰਦੀ ਪੈਰ ਟੁੱਟ ਗਿਆ ਉਹਦਾ।
ਹਾਂਜੀ ਹਾਂਜੀ। ਮੈਂ ਵੀ ਟੀਚਰ ਨੇ ਫੋਨ ਕਰਿਆ ਸਕੂਲ 'ਚ ਤੇ ਮਨ ਤਾਂ ਹੱਥਾਂ ਪੈਰਾਂ ਦੀਆਂ ਪੈ ਗਈਆਂ ਵੀ ਕਿਆ ਕਰਾਂ, ਤੁਸੀਂ ਵੀ ਨੀ ਘਰ ਹੈਗੇ ਵੀ ਚਲੋ ਇੰਨਾ ਕੁ ਹੈ ਵੀ ਬੱਚੇ ਦੀ ਤਕਲੀਫ ਤਾਂ ਦੇਖ ਵੀ ਨਹੀਂ ਹੁੰਦੀ ਹੈਗੀ।
ਮੈਂ ਫਿਰ ਪੈਰ ਮੈਂ ਅਮਨ ਨੂੰ ਫੋਨ ਕਰਤਾ ਤਾ ਬਾਈ। ਇਹ ਕੱਲ ਟਿਊਸ਼ਨ ਨਹੀਂ ਗਈ, ਇਹਦਾ ਪੈਰ ਦੁਖਦਾ ਤਾ। ਆਹ ਬੰਦਾ ਜਾਣ ਕੇ ਅੜ ਕੇ ਖੜ ਗਿਆ, ਕਹਿੰਦਾ ਮੈਂ ਨਹੀਂ ਜਾਣਾ,
ਇਹ ਕਹਿੰਦਾ ਜੇ ਦੀਦੀ ਜਾਊਗੀ ਤਾਂ ਜਾਊਂਗਾ, ਨਹੀਂ ਮੈਂ ਵੀ ਨਹੀਂ ਜਾਣਾ ਜੀ।
ਹਨਾ?
ਹਾਂਜੀ।
ਠੀਕ ਆ, ਚੱਲੀਏ ਫਿਰ। ਚਲੋ ਫਿਰ, ਚਲੋ ਚਲੋ। ਪੈਸੇ ਮੈਂ ਖੜ ਜਾ ਦੇਖਾਂ, ਪਾ ਲੈ ਜੇਬ ਚ, ਮੱਥਾ ਵੀ ਟੇਕ ਹੋਣਾ ਹੈ।
ਕੱਲ ਤਾਂ ਜ਼ਿਆਦਾ ਤਕਲੀਫ ਸੀ ਪੈਰ ਤੇ, ਵੀ ਅੱਜ ਥੋੜਾ ਜਿਹਾ ਠੀਕ ਆ।
ਹਾਂ, ਅੱਛਾ
ਵੀ ਦੋ ਤਿੰਨ ਵਾਰ ਟਕੋਰ ਵੀ ਕਰਤੀ ਕੋਸੇ ਪਾਣੀ ਨਾਲ ਤੇ ਸਰੋਂ ਦੇ ਤੇਲ ਦੀ ਮਾਲਿਸ਼ ਵੀ ਕਰੀ ਆ ਮੈਂ, ਵੀ ਅੱਜ ਮਾੜਾ ਜਿਹਾ ਫਰਕ ਆ।
ਅੱਛਾ, ਚਲੋ ਬਾਈ, ਉਹ ਦੇਖੋ, ਲੈ ਭਾਈ ਗੱਡੀ ਸਾਡੀ ਤਿਆਰ ਆ। ਆਦੇ ਜਸ਼ਨ, ਆ ਬੂਟਾ ਕਮਲਾਈ ਜਿਹਾ ਜਾਂਦਾ, ਪਤਾ ਨਹੀਂ ਕਿਆ ਗੱਲ ਹੈ, ਹਨਾ? ਲੋ ਬਾਈ, ਸਰਦਾਰਨੀ ਇੱਧਰ ਅੰਦਰ ਚੱਲੀ। ਹਾਂ ਜਸ਼ਨ, ਕਮਲਾਈ ਜਿਹਾ ਜਾਂਦਾ ਬੂਟਾ, ਹਨਾ?
ਹਾਂਜੀ, ਕਦੇ ਐਨ ਇੰਨਾ ਸੋਹਣਾ ਹੋ ਜਾਂਦਾ।
ਇੱਧਰ ਵਾਲੇ ਬੂਟੇ ਸਾਰੇ ਹੀ ਲੋਟ ਆ, ਠੀਕ ਨੇ।
ਹਾਂਜੀ, ਇੱਧਰ ਵਾਲ ਤਾਂ ਲੋਟ ਹੀ।
ਚਲੋ ਬਾਈ ਚੱਲਦੇ ਆ। ਇੱਧਰ ਸਾਡੇ ਹੁਣ ਸਰਪੰਚ ਸਾਹਿਬ ਵੀ ਖੜੇ ਆ ਤੇ ਗੱਡੀ ਸਾਡੀ ਤਿਆਰ ਆ। ਹੁਣ ਮਾਰਨੀ ਸੀ ਕਿੱਕ, ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਅਸੀਂ ਪਹੁੰਚ ਜਾਣਾ।
ਪਾਪੀ, ਆ ਦੇਖੋ, ਰਾਤ ਦੀ ਰਾਣੀ ਦੇ ਫੁੱਲ ਵੀ ਖਿੜਦੇ ਨੇ ਰਾਤ ਨੂੰ, ਥੱਲੇ ਗਿਰਦੇ ਨੇ ਆ।
ਹੂੰ ਸਹੀ ਗੱਲ ਹੈ, ਹੱਥ ਲਾਏ ਤੇ ਰਾਤ ਨੂੰ ਹੀ ਖਿੜਨੇ ਆ ਇਹ। ਠੀਕ ਹੈ ਪੰਮੂ, ਬਾਸ਼ਨਾ ਆਉਂਦੀ ਹੁੰਦੀ ਰਾਤ ਨੂੰ, ਇਹਨੂੰ ਬਾਸ਼ਨਾ ਬੂਸ਼ਨਾ ਦਾ ਕਿਆ ਪਤਾ ਇਹ, ਠੀਕ ਨੀ? ਇਹਦਾ ਆਪਣੇ ਕੰਮਾਂ 'ਚ ਉਲਝਿਆ ਵਾ। ਚੱਲੀਏ ਪੰਮੂ ਫਿਰ। ਲੋ ਬਾਈ, ਬੰਦੇ ਨੇ ਪਟਕਾ ਪੁਟਕਾ ਬੰਨ ਕੇ ਕੱਦਾ ਤਿਆਰ ਹੋਇਆ ਵਾ। ਮੈਨੂੰ ਖੇਤ ਤੇ ਫੋਨ ਕਰਕੇ ਬੁਲਾਇਆ ਇਹਨੇ ਵੀ ਪਾਪਾ ਛੇਤੀ ਆ ਜਾ। ਜਸ਼ਨ ਪਹਿਲਾਂ ਤਿਆਰ ਹੋ ਗਏ ਤੇ
ਹਾਂਜੀ, ਅਸੀਂ ਕੱਦੇ ਹੋਏ ਬੈਠੇ ਹਾਂ।
ਹੈਂ? ਚਲੋ ਮੈਂ ਪੁੱਤ ਖੇਤ 'ਚ ਤਾਂ।
ਰਹਿਣ। ਹਾਂਜੀ।
ਚਲੋ ਬਾਈ ਚੱਲਦੇ ਆ ਹੁਣ। ਲੋ ਬਾਈ ਪਹੁੰਚ ਗਏ ਚੱਪਲਾਂ।
ਪਾਪਾ, ਸ਼ਾਹਰੁਖ ਖਾਨ ਦੇ ਘਰ ਜਾਣਾ ਹੈ ਮੁੰਬਈ 'ਚ, ਮੁੰਬਈ 'ਚ ਜਾਣਾ ਹੈ।
ਹਾਂ ਹੈਂ, ਸ਼ਾਹਰੁਖ ਖਾਨ ਦਾ ਘਰ। ਲਓ ਬਾਈ, ਸ਼ਾਹਰੁਖ ਖਾਨ ਦਾ ਘਰ ਜਾਣਾ ਕਹਿੰਦਾ ਮੁੰਬਈ ਚ। ਲੋ ਬਾਈ ਪਹੁੰਚ ਗਏ ਗੁਰਦੁਆਰਾ ਸਾਹਿਬ। ਆ ਜਾ ਔਰ ਇਹਨੂੰ ਇਕੱਠੇ ਚੱਲਦੇ ਆ ਜਾ, ਪੈਸੇ ਫੜ ਲਈਆਂ ਹਾਂ ਮੈਂ ਇੱਥੇ। ਚੱਲ ਚੱਲ। ਲੋ ਬਾਈ, ਪੰਮੂ ਬਾਬਾ ਮਿਲ ਲਿਆ ਤਾਂ ਕਿੱਥੇ ਦਾ?
ਉੱਥੇ ਤਾਂ।
ਉਹ ਫਿਰਦੇ ਬਾਈ ਪਾਪਾ ਜੀ ਸਾਹਮਣੇ ਆਪਣਾ ਕੰਮ ਕਰਦੇ ਵੀ। ਮੇਲੇ ਦਾ ਜਸ਼ਨ ਬਾਬਾ।
ਹਾਂਜੀ।
ਅੱਛਾ ਲੋ ਬਾਈ, ਕਿੰਨੀ ਸ਼ਾਂਤੀ ਆ ਉਰੇ ਦੇਖੋ, ਸ਼ਾਂਤੀ ਭਰਪੂਰ ਮੌਸਮ ਹੈ ਨਾ। ਲਓ ਜੀ। ਪੈਰ ਤੇ ਔਖਾ ਥੋੜਾ ਜਿਹਾ ਜਸ਼ਨ ਨੂੰ ਹਲੇ ਵੀ ਤੁਰਨ ਚ, ਬਾਕੀ ਚਲੋ ਕੋਈ ਨੀ। ਉਹ ਫਿਰਦਾ ਬਾਪੂ ਬਾਈ। ਲੋ ਬਾਈ, ਬੰਦੇ ਲੰਗਰ ਹਾਲ 'ਚ ਮਿਲੇ ਆ। ਇੱਧਰ ਪ੍ਰਸ਼ਾਦੇ ਦੀ ਸੇਵਾ ਬਾਈ ਬਾਹਰ ਜੀ। ਲੈ ਬਾਈ।
ਹਾਂਜੀ।
ਲੋ ਬਾਈ, ਮੱਥਾ ਟੇਕਣ ਤੋਂ ਬਾਅਦ ਪਹੁੰਚ ਗਏ ਆਪਾਂ ਆਪਣੇ ਖੇਤ ਕੰਨੀ ਦੁਬਾਰਾ।
ਹਾਂਜੀ।
ਤੇ ਮੌਸਮ, ਹਾਂ ਬਈ, ਕਿਆ ਦੇਖਦੇ ਖੜੇ ਹੈਂ ਬਾਈ?
ਬੱਦਲ। ਬੱਦਲ।
ਆ ਬੱਦਲ ਦੇਖ ਰਹੇ ਆ ਇਹ, ਦੇਖ ਲਓ। ਆਪਣੇ ਆਪ ਚ ਗੱਲਾਂ ਕਰਦੇ ਤੇ ਕਹਿੰਦੇ ਬਰਫ਼ ਦੇ ਪਹਾੜ ਹੈ। ਬਰਫ਼ ਦੇ ਪਹਾੜ ਲੱਗਦੇ ਤੇ ਹਾਂ।
ਨਾ। ਬੱਦਲ।
ਲੋ ਬਾਈ, ਬਹੁਤ ਵਧੀਆ ਨਜ਼ਾਰਾ, ਖੂਬਸੂਰਤ ਆ ਬਾਈ ਆਪਣੀ ਪਿੰਡ ਵਾਲੀ ਮੋਟਰ। ਲੋ ਬੱਦਲਬਾਈ ਬਾਈ ਸਾਡੇ ਕੰਨੀ ਪੂਰੀ ਹੋਈ ਵੀ ਆ। ਲੋ ਐਨ ਬਹੁਤ ਵਧੀਆ ਦ੍ਰਿਸ਼ ਲੱਗਦਾ ਬਾਈ ਦੇਖਣ ਨੂੰ, ਜੇ ਆਪਣੀ ਅੱਖਾਂ ਨਾਲ ਦੇਖਾਂਗੇ। ਹਾਂ ਬਈ ਪੰਮੂ।
ਆਏ ਨਹੀਂ ਹੈਗੇ ਬੱਦਲ ਵੀ ਇੱਕ ਜਗ੍ਹਾ ਖੜੇ ਆਏ, ਹੌਲੀ ਹੌਲੀ ਆਏ ਤੁਰ ਰਹੇ ਨੇ।
ਅੱਛਾ, ਤੁਰ ਰਹੇ ਆ।
ਹਾਂਜੀ। ਹਾਂਜੀ।
ਹਾਂ, ਗੱਲ ਪੱਕੀ ਹੈ ਬਾਈ ਜਸ਼ਨ ਦੀ। ਆ ਦੇਖੋ, ਤੁਰਦੇ ਪਤਾ ਲੱਗਦਾ ਬੱਦਲਾਂ ਦਾ। ਜਸ਼ਨ, ਗੱਲ ਪੱਕੀ ਹੈ ਨਾ, ਐ ਲੱਗਦਾ ਬਰਫ਼ ਦੇ ਪਹਾੜ ਹੈ ਨਾ।
ਹਾਂਜੀ।
ਹੈਂ?
ਹਾਂਜੀ, ਬਰਫ਼ ਦੇ ਪਹਾੜ ਲੱਗਦੇ ਨੇ।
ਲੋ ਬਾਈ, ਨਿਆਣੇ ਆ, ਬੱਚੇ ਆ, ਆਉਣਾ ਕਰੀ ਜਾਂਦੇ ਬਾਈ ਕੰਮ ਇਹਨਾਂ ਦੇ ਵੀ ਤੁਹਾਨੂੰ ਪਤਾ ਹੈ। ਪੰਮਾ ਸੰ ਪੰਮੂ ਸੰਡੇ ਮਨਾ ਹੋ ਰਿਹਾ
ਹੂੰ।
ਹੈਂ? ਰੋਟੀ ਖਾਓ ਕੀਤੀ ਹੈਂ ਬਾਬਾ ਜੀ ਮੇਲੇ ਦੇ ਹਨਾ।
ਹਾਂਜੀ।
ਲੋ ਬਾਈ, ਚਲੋ ਵੇਖਣਾ ਬਈ ਬੱਚੇ ਵੀ ਖੁਸ਼ ਰਹਿਣ, ਚੱਲੀ ਜਾਂਦੇ ਕੰਮ। ਬਈ ਮੌਸਮ ਹੈ ਜਿਹੜਾ ਆਪਣਾ ਇੱਕਣਾ ਹੀ ਆ, ਮਹੀਨਾ ਹੋ ਗਿਆ। ਤੇ ਇੱਧਰ ਬੰਦੇ, ਇੱਧਰ ਨੂੰ ਆ, ਇੱਧਰ ਆ, ਇੱਧਰ ਇੱਧਰ ਬੰਦਾ ਬਾਈ ਵਿਹੜੇ 'ਚ ਘੁੰਮ ਰਿਹਾ। ਸਤਿ ਸ੍ਰੀ ਅਕਾਲ ਬੁਲਾ ਵੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਅੱਜ ਸਕੂਲ ਤੋਂ ਆ ਕੇ ਵੀ ਇਹਨਾਂ ਦੀ ਸਰਵਿਸ ਹੋ ਗਈ ਸ਼ੁਰੂ।
ਹਾਂਜੀ।
ਇੱਧਰ ਮਿਲੋ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਓਹ ਤੇਰੇ ਬੰਦੇ ਦੇ ਵਾਲ ਦੇਖੋ ਬਈ, ਆਹ ਕਿਹੜੇ ਹਿਸਾਬ ਨਾਲ ਹੈ। ਜਸ਼ਨ ਬਈ, ਆਹ ਬੂਟ ਕਿੱਕਣਾ ਪਏ ਉਰੇ?
ਪਾਪਾ ਜੀ, ਸਕੂਲ ਤੇ ਆ ਕੇ ਖੋਲੇ ਸੀਗੇ ਇਹ ਹੁਣ।
ਨਾ ਹੁਣ ਤੇਰੇ ਚੱਲ ਪਈ ਉਹ।
ਹਾਂਜੀ।
ਸਰਵਿਸ ਹੋ ਕੇ ਹਟੀ ਆ। ਕੱਲ ਨੂੰ ਐਤਵਾਰ ਨੂੰ ਨਹੀਂ ਨਹਾਉਣਾ?
ਹਾਂਜੀ। ਨਹੀਂ, ਕੱਲ ਫਿਰ ਆਪਾਂ ਨੇ ਗੁਰਦੁਆਰੇ ਜਾਣਾ ਹੈ ਤਾਂ ਕਰਕੇ।
ਅੱਛਾ।
ਹਾਂ।
ਲੈ ਵੀ ਜਸ਼ਨ, ਤੇਰੇ ਵਾਲ ਆ ਜਿਹੜੇ ਗਿੱਲੇ ਆ ਨਾ।
ਹਾਂਜੀ।
ਇੱਧਰ ਮਟਕੂ ਬੰਦੇ ਦੇ ਸੁੱਕੇ
ਇਹਦੇ ਸੁੱਕ ਗਏ, ਇਹ ਪਹਿਲਾਂ ਨਹਾਇਆ, ਮੈਂ ਥੋੜੀ ਲੇਟ ਨਹਾਈ ਹੈ।
ਉਹਦੇ ਵਾਲ ਵੀ ਜ਼ਿਆਦਾ ਲੱਗਦੇ ਜਸ਼ਨ ਮੰਦਰ ਨਾਲ ਤਾਂ ਕਿ ਉਨੇ ਉਨੇ ਹੀ ਹੈ?
ਉਨੇ ਉਨੇ ਕੀ ਆ, ਬਸ ਫਰਕ ਇੰਨਾ ਵੀ ਇਹਦੇ ਥੋੜੇ ਜਿਹੇ ਦੋ ਕੁ ਤਿੰਨ ਕੁ ਇੰਚ ਲੰਬੇ ਨੇ ਮੇਰੇ, ਦੋ ਤਿੰਨ ਇੰਚ ਛੋਟੇ ਨੇ।
ਉਹ ਤੇਰੇ ਸ
ਬਾਲ ਇਹਦੇ ਜ਼ਿਆਦਾ ਤਾਂ ਲੱਗਦੇ ਕਿਉਂਕਿ ਇਹਨੇ ਕੰਘਾ ਫੇਰਿਆ, ਮੈਂ ਹਜੇ ਕੰਘਾ ਨਹੀਂ ਫੇਰਿਆ।
ਅੱਛਾ,
ਨਹੀਂ ਸੁੱਕੇ ਦੇ ਮੇਰੇ ਵੀ ਬਹੁਤ ਹੋ ਜਾਂਦੇ।
ਠੀਕ ਹੈ। ਲੈ ਬਈ ਪੰਮੂ ਦੇ ਵਾਲ ਤਾਂ ਸੁੱਕ ਗਏ।
ਐਨ ਕੁੰਡਲੀਆਂ ਪਈਆਂ ਹੋਈਆਂ ਵਿੱਚ ਵਿੱਚ।
ਹੈਂ?
ਐਨ ਕੁੰਡਲੀਆਂ ਪਈਆਂ ਹੋਈਆਂ ਨੇ।
ਅੱਛਾ, ਲੈ।
ਆਹ ਦੇਖੋ। ਹਾਂਜੀ।
ਅੱਛਾ, ਲੈ ਪੰਮੂ ਨੇ ਤਾਂ ਦੋ ਤਿੰਨ ਸ਼ੈਂਪੂ ਲਾਏ ਹੋਣੇ ਐ।
ਹਾਂਜੀ ਪਾਪਾ ਜੀ, ਆਹ ਦੇਖੋ, ਮੈਂ ਜੱਗ ਭਰ ਕੇ ਲੈ ਕੇ ਗਈ ਤੀ ਦਹੀਂ ਦਾ, ਅੱਧ ਤੋਂ ਜ਼ਿਆਦਾ ਅੱਧ ਇਹਨੇ ਲਾਇਆ, ਮੈਨੂੰ ਇੰਨਾ ਜੱਗ ਛੱਡਿਆ ਇਹਨੇ।
ਪੰਮੂ ਜ਼ਿਆਦਾ ਤਾਂ ਹੀ ਲੱਗਿਆ ਤੇਰੇ? ਦੇਖ ਲੈ ਇਹਨਾਂ ਨਹੀਂ ਵਾ। ਚੱਲ ਕੋਈ ਨੀ ਜਸ਼ਨ, ਤਾਂ ਕਿਉਂ ਹੁੰਦਾ ਏ, ਜਿਹਦੇ ਜ਼ਿਆਦਾ ਵਾਲ ਖਰਾਬ ਲੱਗਦੇ ਉਹ ਤਾਂ ਜ਼ਿਆਦਾ ਲਾਤਾ ਮੰਮੀ ਨੇ। ਲਓ ਬਾਈ ਦੇਖ ਲਓ ਬੰਦੇ, ਇੱਕ ਲੀਟਰ ਦਹੀਂ, ਡੇਢ ਲੀਟਰ ਦਾ ਹੋਣਾ ਜੱਗ ਹਨਾ, ਇਹ ਪਤਾ ਨਹੀਂ ਦੋ ਕਿੱਲੋ ਦਾ ਹੋਊਗਾ ਬਾਈ।
ਹਾਂਜੀ।
ਦੋ ਕਿੱਲੋ ਦਹੀਂ ਬੰਦੇ ਸਿਰਾਂ ਨੂੰ ਖਾ ਜਾਂਦੇ ਆ, ਦੇਖ ਲਓ ਇਹ। ਪਰ ਇਹ ਦਹੀਂ ਨਾਲ ਨਾ ਹੁੰਦੇ ਮਹੀਨੇ ਬਾਅਦ, ਦੋ ਹਫ਼ਤੇ ਹੁੰਦੇ ਆ ਸ਼ੈਂਪੂ ਨਾਲ ਨਾਲ।
ਹਾਂਜੀ।
ਅੱਜ ਖਾਣ ਨੂੰ ਨਹੀਂ ਮਿਲਣਾ ਹਨਾ,
ਹਾਂਜੀ।
ਅੱਜ ਸਿਰ ਨਾਲ ਮਿਲਣ ਲੱਗਿਆ ਹਨਾ।
ਹਾਂਜੀ।
ਹੁਣ ਦਿਖਾਈ ਸਿਰ 'ਚ ਤਾਂ ਨਹੀਂ ਦਹੀਂ ਦੁਹੀਂ ਤੇਰੇ ਭਾਈ? ਨਹੀਂ, ਸਰਵਿਸ ਤਗੜੀ ਹੋਈ ਵੀ ਹੈ। ਚੰਗਾ ਲੱਗਦਾ ਹਨਾ ਜਸ਼ਨ, ਮੁਲਾਇਮ ਕਰ ਦਿੰਦਾ ਦਹੀਂ ਵਾਲ ਹਨਾ। ਲੈ ਹੂੰ
ਹਾਂਜੀ। ਪਹਿਲਾਂ ਤਾਂ ਬਹੁਤ ਉਹ ਤੇ ਫਿਰ ਥੋੜੇ ਜਿਹੇ ਮੁਲਾਇਮ ਹੋ।
ਆ ਤੇਰੇ ਖਾਣ ਵਾਲੀਆਂ ਚੀਜ਼ਾਂ ਸਿਰਾਂ 'ਚ ਪਾਉਣ ਲੱਗ ਗਏ ਬੰਦੇ ਭਾਈ, ਇਹਨਾਂ ਦਾ ਕੋਈ ਹੱਲ ਠੀਕ ਰਹਿੰਦਾ। ਚੱਲ ਵਧੀਆ, ਕੋਈ ਗੱਲ ਨਹੀਂ। ਪੰਮੂ ਬੁਰਾ ਤਾਂ ਨਹੀਂ ਲੱਗਦਾ ਦਹੀਂ ਨਾਲ?
ਨਾ।
ਹੈਂ? ਨਹੀਂ ਨਹੀਂ ਜਸ਼ਨ ਉਹਦੇ ਤਰ੍ਹਾਂ ਦਾ ਲੱਗਦਾ ਜੇ ਸਿਰ 'ਚ ਪਾਉਂਦੇ ਨਾ।
ਠੰਡਾ ਠੰਡਾ ਫੀਲ ਹੁੰਦਾ ਵੀ ਠੰਡਾ ਠੰਡਾ ਪਤਾ ਨਹੀਂ ਕਿਆ ਪੈ ਗਿਆ।
ਅੱਛਾ, ਚਲੋ ਫਰਿੱਜ 'ਚੋਂ ਲੈ ਗਈ ਨਾ ਕੱਢ ਕੇ ਜੱਗ, ਉਹਦੇ ਕਰਕੇ ਹੀ।
ਹਾਂਜੀ।
ਚਲੋ ਬਾਈ ਬੱਚੇ ਆ, ਚੱਲੀ ਜਾਣਾ ਇਹ ਤਾਂ ਮਹਾਰਾਜ ਦੀ ਕਿਰਪਾ ਨਾਲ, ਠੀਕ ਨੀ ਵੀ ਆਪਣਾ ਪੜ੍ਹਿਆ ਏ। ਜਸ਼ਨ ਦੇ ਵੱਜੀ ਵੀ ਬਾਈ ਸੱਟ, ਇਹਦੇ ਤੁਹਾਨੂੰ ਪਤਾ ਹੀ ਹੈ ਵੀ ਹੌਲੀ ਹੌਲੀ ਫਿਰ ਫਰਕ ਪੈਣਾ, ਠੀਕ ਨੀ।
ਹਾਂਜੀ।
ਆ ਬਘਿਆੜ ਬਿੱਲਾ ਜਿਹੜਾ ਬਾਈ ਇਹ ਘੁੰਮਦਾ ਵਿਹੜੇ 'ਚ।
ਹਾਂਜੀ।
ਹੂੰ ਠੀਕ ਨੀ।
ਹਾਂਜੀ।
ਚੱਲ ਠੀਕ ਆ ਜਸ਼ਨ, ਹੁਣ ਬੂਟਿਆਂ 'ਚ ਵੀ ਪੁੱਤ ਪਾਣੀ ਪਾ ਦੇ ਸਾਰਿਆਂ 'ਚ ਇੱਕ ਗਿਲਾ।
ਹਾਂਜੀ।
ਪਰ ਉਹ ਬੱਦਲਬਾਈ ਕਰਕੇ ਨੀ ਜਸ਼ਨ ਵੀ ਪਾਣੀ ਪਾਉਂਦੀ। ਜਸ਼ਨ ਕੀ ਕਰੇ, ਠੰਡਾ ਪਾਣੀ ਪੀ ਮਰੇ।
ਹਾਂਜੀ।
ਜਸ਼ਨ ਹੁਣ ਤੂੰ ਵੀ ਕੰਘਾ ਮਾਰ ਲੈ ਹਨਾ।
ਹਾਂਜੀ।
ਪਰ ਹੁਣ ਤੇਰਾ ਤਾਂ ਸਿਰ ਵਾਹੁਣ ਜੋਗਾ ਹੋ ਗਿਆ ਹੈ। ਹੈਂ ਚੱਲ ਫਿਰ ਮੰਜਾ ਡਾ ਕੇ ਬਹਿ ਜਾ ਉੱਥੇ, ਜਾ ਜਾ ਆਰਾਮ ਨਾਲ।
ਹੁੰਦਾ।
ਘੁੰਮ ਰਿਹਾ ਤਾਂ ਬਾਈ ਇਹ ਵਿਹੜੇ ਤੇ, ਆਹ ਦੇਖੋ ਕਿਹੜੇ ਹਿਸਾਬ ਨਾਲ ਸ਼ੇਰ ਘੁੰਮਦਾ। ਤੇ ਆਹ ਦੇਖੋ। ਤੇ ਚੱਲ ਆ ਜਾ ਇੱਥੇ ਆਰਾਮ ਨਾਲ, ਠੀਕ ਨੀ? ਇਹਦੇ ਵਾਲ ਸੁੱਕ ਗਏ ਬਾਈ, ਬਾਕੀ ਸਹੀ ਗੱਲ ਹੈ, ਦਹੀਂ ਨਾਲ ਨਹਾਤੇ ਤੇ ਵਾਲ ਸੌਫਟ ਸੌਫਟ ਹੋ ਜਾਂਦੇ ਆ।
ਹਾਂਜੀ।
ਚਲੋ ਠੀਕ ਆ, ਚਲੋ ਚੱਲ ਰਿਹਾ ਕੰਮ ਬਾਈ। ਬੂਟ ਪੁੱਤ ਫਿਰ ਅੰਦਰ ਰੱਖ ਦੀ ਭਿੱਜਣ ਤੇ, ਠੀਕ ਆ?
ਹਾਂਜੀ।
ਓਕੇ ਬਾਈ।